ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ੂਰੀ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਰਿਸ਼ਤੇਦਾਰ, ਭੈਣ ਭਰਾ, ਸੰਗੀ ਸਾਥੀ, ਦਾਸ ਦੇ ਕਹਿਣ ਤੋਂ ਭਾਵ ਜਿੰਨਾ ਜਿੰਨਾ ਵੀ ਦੁਨਿਆਵੀ ਤੌਰ ਤੇ ਸ਼੍ਰੀ ਮਾੜੂ ਰਾਮ ਦੀ ਮੌਤ ਤੋਂ ਬਾਅਦ ਉਹਨਾਂ ਦੇ ਵਿਛੋੜੇ ਦਾ ਦਰਦ, ਪਿਆਰ ਔਰ ਸਤਿਕਾਰ ਸੀ, ਉਸ ਪਿਆਰ ਔਰ ਸਤਿਕਾਰ ਨੂੰ ਲੈ ਕੇ ਸਾਰੇ ਹੀ ਆਪਾਂ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਇਕੱਤਰ ਹੋਏ। ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸੱਜਣਾ ਨੇ, ਜਿਵੇਂ ਉਜਾਗਰ ਰਾਮ ਜੀ, ਜੱਸਾ ਜੀ, ਸਾਰਿਆਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਕੀਰਤਨ ਹੋਇਆ ਇੱਕ ਇੱਕ ਸ਼ਬਦ ਦੇ ਰਾਹੀਂ। ਇਹ ਮਾਰੀ ਬੁੱਢੀ ਹੋ ਬਹਿਨੋ, ਚੁੱਪ ਕਰ ਜਾਓ, ਮਾੜੂ ਰੋਜ਼ ਨਹੀਂ ਜਾਣਾ, ਚੁੱਪ ਕਰ ਜਾਓ, ਇਹ ਮਿਹਨਤ ਕਰਨ ਦੀਆਂ ਗੱਲਾਂ ਨੇ।
ਦੋ ਮਿੰਟ ਜੀ, ਆਪਣੇ ਰੌਲਾ ਘੱਟ ਪਾਓ ਜਰਾ।
ਬੈਠ ਜਾਓ, ਬੈਠ ਜਾਓ, ਇਹ ਨਾ ਕਰੋ। ਸੋ ਮੈਂ ਸਮਝਦਾ ਕਿ ਸ਼੍ਰੀ ਮਾੜੂ ਰਾਮ ਜੀ ਇੱਕ ਖੁੱਲੀ ਕਿਤਾਬ ਸੀ, ਖੁੱਲੀ ਅਤੇ ਸੰਪੂਰਨ ਕਿਤਾਬ ਸੀ ਔਰ ਉਹਨਾਂ ਨੇ ਆਪਣੀ ਸੰਪੂਰਨ ਜ਼ਿੰਦਗੀ ਜੀ ਹੈ। ਸੰਪੂਰਨ ਜ਼ਿੰਦਗੀ ਦਾ ਮਹੱਤਵ ਹੀ ਹੈ ਸਾਧ ਸੰਗਤ ਜੀ, ਜਿਹੜਾ ਕਿਸੇ ਲਈ ਦੁਖੀ ਤੇ ਦਰਦੀ ਲਈ, ਗਰੀਬ ਤੇ ਗੁਰਬੇ ਲਈ ਕੁਝ ਪਲ ਕੱਢ ਕੇ ਆਪਣੇ ਬੱਚਿਆਂ ਤੋਂ ਵੱਖਰੇ, ਆਪਣੇ ਕੰਮ ਤੋਂ ਵੱਖਰੇ, ਜਦੋਂ ਲੋਕਾਂ ਦੇ, ਗਰੀਬਾਂ ਦੇ, ਦੁਖੀ ਦੇ ਦਰਦਾਂ ਲਈ ਉਹ ਕੰਮ ਕਰਦਾ ਹੈ, ਉਹਦੀ ਸੰਪੂਰਨ ਜ਼ਿੰਦਗੀ ਹੁੰਦੀ ਹੈ। ਕਿਹਾ ਕਿਰਤ ਕਰਨਾ, ਵੰਡ ਛਕਣਾ, ਨਾਮ ਜਪਣਾ, ਨਿਆਸਰਿਆਂ ਦਾ ਆਸਰਾ ਬਣਨਾ, ਇਹ ਵਡਮੁੱਲੀ ਜ਼ਿੰਦਗੀ ਹੈ, ਹਰੇਕ ਦੇ ਵੱਸ ਦੀ ਨਹੀਂ। ਹਰ ਕੋਈ ਕਹਿੰਦਾ ਮੇਰੇ ਕੋਲ ਆ ਜਾਏ, ਮੈਂ ਕੰਮ ਨਾ ਛੱਡਦਾ। ਐਸੇ ਵਿਅਕਤੀਆਂ ਦੇ ਫਿਰ ਜਾਣ ਤੋਂ ਬਾਅਦ ਘਰਦਿਆਂ ਨੂੰ ਤਾਂ ਔਖ ਹੁੰਦੀ ਹੈ, ਧੀਆਂ ਤੇ ਪੁੱਤਰਾਂ ਨੂੰ ਵਿਛੋੜਾ ਸਹਿਣਾ ਔਖਾ ਹੁੰਦਾ ਹੀ ਹੈ। ਤੇ ਜਦੋਂ ਪੂਰੇ ਦੇਸ਼ ਤੇ ਦੁਨੀਆ ਦੇ ਵਿੱਚ ਉਸ ਕਦਰਾਂ ਵਾਲੇ ਇਨਸਾਨ ਦੀ ਜਾਣ ਤੋਂ ਬਾਅਦ ਲੋਕ ਯਾਦ ਕਰਦੇ, ਰੱਬਾ ਅੱਜ ਕਿਤੇ ਮਾੜੂ ਆ ਜਾਂਦਾ ਨਾ, ਮੇਰਾ ਥਾਣੇ ਤੋਂ ਪਹਿਲਾਂ ਛਡਾ ਦਿੰਦਾ। ਅੱਜ ਕਿਤੇ ਮਾੜੂ ਆ ਜਾਂਦਾ, ਮੈਨੂੰ ਤਾਂ ਚਾਰ ਬਦਮਾਸ਼ਾਂ ਨੇ ਘੇਰਿਆ, ਮੇਰਾ ਹੱਕ ਬਣਦਾ ਕਿ ਮੈਂ ਤੀਹ ਹਜ਼ਾਰ ਦਾ ਮੇਰਾ ਸੀ, ਮੈਨੂੰ ਤਾਂ ਤੀਹ ਲੱਖ ਚ ਘੇਰੀ ਬੈਠੇ ਨੇ।
ਜੋਰਾਵਰਾਂ ਤੋਂ ਛੁਡਾ ਦੇ, ਮਾੜੂ ਰਾਮ ਆ ਜਾਏ। ਇਹ ਫੈਸਲੇ ਹੋਏ ਨੇ। ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਣੇ ਬੋਲ। ਆਪਣੇ ਕੋਲੋਂ ਕਿਰਾਇਆ ਖਰਚ ਕੇ, ਆਪਣਾ ਕੰਮ ਛੱਡ ਕੇ, ਆਪਣੀਆਂ ਲਵੇਰੀਆਂ ਮੱਝਾਂ ਛੱਡ ਕੇ ਤੇ ਲੋਕਾਂ ਦੇ ਘਰਾਂ ਚਾਰ ਚਾਰ ਦਿਨ ਜਾ ਕੇ ਰਹਿਣਾ, ਕਹਿਣ ਨੂੰ ਬੜੀ ਗੱਲ ਹੈ। ਬਿਨਾਂ ਤਨਖਾਹਾਂ ਤੋਂ, ਬਿਨਾਂ ਕਿਸੇ ਕਿਰਾਏ ਤੋਂ, ਬਿਨਾਂ ਕਿਸੇ ਲਾਲਚ ਤੋਂ, ਤੇ ਉਹਨੂੰ ਖੁਸ਼ੀ ਹੋਣੀ ਇੰਨੀ, ਰੱਬਾ ਇਹ ਨਿਬੜ ਜਾਏ ਨਾ ਕਦੇ, ਜਾਗਰ ਰਾਮ ਨਿਬੇੜੋ ਯਾਰ ਇਹਨੂੰ, ਕਿਵੇਂ ਕਰ ਰਹੇ ਆ ਉਹ ਜੱਸਿਆ, ਨਿਬੇੜੋ ਇਹਨੂੰ। ਉਹਨੂੰ ਤੌਕਲਾ ਰਹਿੰਦੀ ਸੀ, ਇੱਕ ਗਰੀਬ ਨੂੰ ਅੱਜ ਮਾਰ ਪੈ ਰਹੀ ਆ, ਆਹ ਜਿਹੜੇ ਸ਼ਰਾਰਤ ਕਰਦੇ ਨੇ ਇਹਨਾਂ ਨੂੰ ਸਮਝਾਓ, ਇਹਦੇ 'ਚ ਇੰਨਾ ਖੂਨ ਹੈ ਨਹੀਂ ਗਰੀਬ 'ਚ, ਇਹਨੂੰ ਨਾ ਮਾਰੋ। ਉਹਨੂੰ ਗਰੀਬ ਤੇ ਅੰਤਾਂ ਦਾ ਤੇਲ ਸੀ। ਅੱਜ ਉਹ ਗਰੀਬ ਵੀ ਉਹਨਾਂ ਨੂੰ ਯਾਦ ਕਰਦੇ ਨੇ, ਹਮੇਸ਼ਾ ਯਾਦ ਕਰਿਆ ਕਰਨਗੇ। ਤੇ ਕਹਿੰਦੇ ਨੇ ਨਾ, ਮਾਪੇ ਤੈਨੂੰ ਘੱਟ ਰੋਣਗੇ, ਬੈਠੇ ਰੋਣ ਬਹਿ ਬਹੁਤੇ ਰੋਣਗੇ, ਜਿਹੜੇ ਯਾਰ ਦੋਸਤ ਨੇ ਨਾ, ਮਿੱਤਰ ਨੇ, ਉਹ ਰੋਂਦੇ। ਜਦੋਂ ਕਿਤੇ ਮਹਿਫਲ ਸਜੇਗੀ, ਜਦੋਂ ਕਿਤੇ ਝਗੜਾ ਨਿਬੜੇਗਾ, ਹਰ ਮੋੜ ਤੇ ਮਾੜੂ ਰਾਮ ਜੀ ਯਾਦ ਆਉਣਗੇ। ਉਹਨਾਂ ਦੇ ਪੁੱਤਰ ਨੇ, ਮੈਂ ਲੰਬੀ ਗੱਲ ਨਹੀਂ ਲਿਜਾਣੀ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲੱਗਿਆ ਮੇਰਾ ਮਨ ਹੈ ਕਿ ਦਸ ਘੰਟੇ ਵੀ ਬੋਲੀ ਜਾਵਾਂ ਥੋੜਾ ਹੋਣਾ, ਪਰ ਤੁਸੀਂ ਬੜੀ ਦੇਰ ਦੇ ਬੈਠੇ ਹੋ, ਬਹੁਤਾ ਲੰਬਾ ਨਹੀਂ ਲਿਜਾਣਾ। ਉਹਨਾਂ ਦੇ ਪੁੱਤਰ ਬੈਠੇ ਨੇ। ਇੱਕ ਗੱਲ ਕਹਾਂਗਾ ਕਿ ਤੁਹਾਡੇ ਲਈ ਅੱਜ ਬਹੁਤ ਵੱਡਾ ਦੁੱਖ ਹੈ। ਇੱਕ ਦੇਸ਼ ਦਾ ਰਾਜਾ, ਇੱਕ ਦੇਸ਼ ਦਾ ਪ੍ਰਮੁੱਖ ਜਿਹਨੇ ਲੋਕਾਂ ਨੂੰ ਆਸਾਂ ਦੀ ਗਿਆ ਹੈ, ਬਹੁਤ ਵੱਡਾ ਦੁੱਖ ਹੈ। ਜਿੱਥੇ ਮੈਂ ਦੁੱਖ ਕਹਿੰਦਾ ਹਾਂ, ਉੱਥੇ ਤੁਹਾਨੂੰ ਮੁਬਾਰਕਬਾਦ ਵੀ ਦੇਣੀ ਚਾਹੁੰਦਾ। ਕਿਸ ਗੱਲ ਦੀ ਮੁਬਾਰਕਬਾਦ? ਇੱਥੇ ਬੈਠ ਕਿਸੇ ਨਹੀਂ ਰਹਿਣਾ, ਵਾਰੀ ਆਈ ਤੁਰ ਜਾਣਾ, ਚਲਿਆ ਜਾਣਾ ਹੈ। ਪਰ ਮਾੜੂ ਰਾਮ ਜੀ ਇੱਕ ਸਦੀ ਦੇ ਕਰੀਬ ਜੀ ਕੇ ਗਏ ਨੇ, ਹੋਰ ਵੀ ਦਸ ਸਾਲ ਜੀ ਜਾਂਦੇ ਫੇਰ ਵੀ ਔਖਾ ਲੱਗਣਾ ਸੀ। ਪਰ ਖੁਸ਼ੀ ਇਸ ਗੱਲ ਦੀ ਹੈ, ਵਧਾਈ ਇਸ ਗੱਲ ਦੀ ਹੈ ਪੂਰੀ ਕੌਮ ਨੂੰ, ਮਾੜੂ ਰਾਮ ਜੀ ਚਿੱਟੀ ਚਾਦਰ, ਬੇਦਾਗ ਚਾਦਰ ਲੈ ਕੇ ਗਏ ਨੇ। ਤੁਹਾਡੇ ਵਾਸਤੇ, ਪੁੱਤਰਾਂ ਲਈ, ਪਰਿਵਾਰਾਂ ਲਈ ਰਸਤਾ ਸਾਫ਼ ਕਰਕੇ ਗਏ ਨੇ, ਕੌਮ ਲਈ ਪਗਡੰਡੀ ਬਣਾ ਕੇ ਗਏ ਨੇ, ਰਸਤਾ ਅਖਤਿਆਰ ਕਰਕੇ ਗਏ ਨੇ। ਮਾੜੂ ਰਾਮ ਦੇ ਰਸਤੇ ਨੂੰ ਅਖਤਿਆਰ ਕੀਤਿਆਂ ਤੇ ਜੇ ਅਸੀਂ ਬਰਾਦਰੀ ਚੱਲ ਪਵਾਂਗੇ, ਮੇਰਾ ਪੱਕਾ ਯਕੀਨ ਹੈ ਅਸੀਂ ਕਦੇ ਧੋਖਾ ਨਹੀਂ ਖਾਵਾਂਗੇ।
ਉਹ ਐਸੇ ਰਸਤਾ ਤਿਆਰ ਕਰਨ ਵਾਲੇ ਲੋਕ ਰੋਜ਼-ਰੋਜ਼ ਨਹੀਂ ਦੁਨੀਆ ਤੇ ਪੈਦਾ ਹੁੰਦੇ। ਆਪਣੇ ਘਰ ਲਈ, ਆਪਣੇ ਬੱਚਿਆਂ ਲਈ, ਆਪਣੇ ਵਾਸਤੇ ਸਾਰੇ ਹੀ ਹੁੰਦੇ ਨੇ, ਤੇ ਜਿਹੜੇ ਮਾੜੂ ਰਾਮ ਵਰਗੇ ਵੀ ਇੱਥੇ ਆਉਂਦੇ ਨੇ, ਉਹਨਾਂ ਨੂੰ ਹਮੇਸ਼ਾ ਲੋਕ ਯਾਦ ਕਰਦੇ ਨੇ। ਸੋ ਮੈਂ ਸਮਝਦਾ ਕਿ ਸ਼੍ਰੀ ਮਾੜੂ ਰਾਮ ਜੀ ਇੰਨਾ ਕੁਝ ਕਿਹਾ ਜਾ ਸਕਦਾ ਹੈ, ਸਮਾਂ ਮੁੱਕ ਸਕਦਾ ਹੈ, ਕਿਤਾਬ ਮੁੱਕ ਸਕਦੀ ਹੈ, ਕਲਮ ਟੁੱਟ।